ਠੀਕ ਠੀਕ ਆ। ਨਹੀਂ, ਕੋਈ ਗੱਲ ਨਹੀਂ, ਆ ਜਿਓ ਤੁਸੀਂ। ਅੱਛਾ ਅੱਛਾ, ਉੱਧਰ ਦੱਸਿਆ ਆ? ਠੀਕ ਹੈ ਠੀਕ ਆ। ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਦੱਸ ਦਿੰਦੀ ਮੰਮੀ ਹੁਣਾਂ ਨੂੰ ਵੀ। ਹਾਂਜੀ, ਤੇ ਤੁਸੀਂ ਵੀ ਨਾਲ ਆ ਜਿਓ। ਅੱਛਾ ਅੱਛਾ, ਚੱਲ ਕੋਈ ਗੱਲ ਨਹੀਂ, ਵੇਖ ਲਿਓ, ਹੋ ਸਕੂਗਾ ਤੇ ਆ ਜਿਓ ਨਾਲ ਹੀ। ਹੈਂ, ਹਾਂਜੀ, ਕੋਈ ਗੱਲ ਨਹੀਂ, ਮੈਂ ਦੱਸ ਦਿੰਦੀ ਮੰਮੀ ਹੁਣਾਂ ਨੂੰ ਵੀ। ਠੀਕ ਜੀ। ਮੰਮੀ ਪਤਾ ਨਹੀਂ ਕਿੱਥੇ ਆ, ਉਹਨਾਂ ਨੂੰ ਸਗੋਂ ਦੱਸ ਹੀ ਦਵਾਂ, ਫਿਰ ਤਿਆਰੀ ਵੀ ਕੋਈ ਨਾ ਕੋਈ ਕਰਨੀ ਆ। ਪਤਾ ਨਹੀਂ ਹੁਣ ਅੰਦਰ ਵਗ ਜਾਂ ਬਾਹਰ ਗਏ ਆ ਹਵੇਲੀ ਵੱਲ। ਮੰਮੀ ਜੀ,
ਹਾਂ ਰੁਪਿੰਦਰ।
ਗੱਲ ਸੁਣਿਓ ਮੜੀ ਜੀ।
ਆਈ ਆ, ਥੋੜਾ ਜਿਹਾ ਕੰਮ ਰਹਿ ਗਿਆ, ਆ ਗਈ। ਹਾਂ ਦੱਸ।
ਬਹਿ ਜਾਓ ਇੱਥੇ। ਤੇ ਮੈਨੂੰ ਇਹ ਦੱਸੋ ਵੀ ਉਹ ਜੋਬਨਵੀਰ ਜੀ ਉਹਨਾਂ ਦਾ ਫੋਨ ਆਇਆ ਵਾ, ਉਹ ਕਹਿੰਦੇ ਕਿ ਆਪਾਂ ਆਉਣ ਲੱਗੇ ਆ।
ਉਹ ਰੁਪਿੰਦਰ, ਮੈਨੂੰ ਚੇਤਾ ਹੀ ਭੁੱਲ ਗਿਆ ਤੈਨੂੰ ਦੱਸਣ ਦਾ। ਤਾਈ ਤੇਰੇ ਨਾਲ ਕੱਲ ਗੱਲ ਕੀਤੀ ਸੀ ਮੇਰੇ ਨਾਲ।
ਅੱਛਾ ਅੱਛਾ।
ਪ੍ਰਾਹੁਣਿਆਂ ਨੇ ਆਉਣਾ ਅੱਜ।
ਕੋਈ ਗੱਲ ਨਹੀਂ ਮੰਮੀ ਜੀ, ਮੈਂ ਕਿਹੜਾ ਗੁੱਸਾ ਕੀਤਾ ਕਿ ਤੁਸੀਂ ਦੱਸਿਆ ਨਹੀਂ ਆ। ਮੈਨੂੰ ਵੀ ਨਾ ਹੁਣ ਬਿਜੀ ਦਾ ਫੋਨ ਆਉਣ ਡਿਆ ਸੀ ਤੇ ਉਹ ਡੇ ਸੀ ਦੱਸਣ, ਆਖਣ ਦੇ ਕਿ ਜੋਬਨ ਹੁਣੀ ਆਉਣ ਲੱਗੇ ਆ।
ਅੱਛਾ ਅੱਛਾ।
ਹਾਂਜੀ।
ਕੋਈ ਗੱਲ ਨਹੀਂ, ਚੱਲ ਆ ਜਾਂਦੇ ਸੋ ਪ੍ਰਾਹੁਣੇ ਹੈਂ, ਤੇ ਏਦਾਂ ਵੀ ਤੁਸੀਂ ਕੰਮ ਧੰਦਾ ਨਿਬੇੜ ਲਾ।
ਕੰਮ ਤੇ ਮੰਮੀ ਜੀ ਬਾਕੀ ਤਾਂ ਹੋ ਹੀ ਗਿਆ ਵਾ ਸਾਰਾ, ਤੇ ਮੈਨੂੰ ਇਹ ਹੀ ਵੀ ਤੁਸੀਂ ਹੁਣ ਸਮਾਨ ਮੰਗਵਾ ਦਿਓ ਹਾਂ ਥੋੜਾ ਜਿਹਾ, ਫਿਰ ਮੈਂ ਤਿਆਰੀ ਕਰ ਲੈਂਦੀ ਰੋਟੀ ਪਾਣੀ ਦੀ।
ਕੋਈ ਨਹੀਂ, ਮੈਂ ਲਵਲੀ ਨੂੰ ਕਹਿਨੀ ਆ, ਸਮਾਨ ਤੈਨੂੰ ਲਿਆ ਦਿੰਦਾ ਆ।
ਹਾਂਜੀ।
ਉਹਨੂੰ ਦੱਸ ਦੇ ਜਿਹੜਾ ਜਿਹੜਾ ਚਾਹੀਦਾ ਤੈਨੂੰ।
ਕੋਈ ਨਹੀਂ, ਮੈਂ ਲਿਖ ਦਿੰਨੀ ਆ ਤੇ ਫਿਰ ਜਾ ਕੇ ਤੇ ਲਿਆ ਦੇਣਗੇ ਹਨਾ।
ਆਹੋ ਕੋਈ ਗੱਲ ਨਹੀਂ, ਚੱਲ ਪਹਿਲਾਂ ਉੱਧਰ ਹੀ ਬਹਿਣਾ ਖਲੋਣਾ ਆ ਘੜੀ, ਮੁੜ ਕੇ ਫਿਰ ਇੱਧਰ ਆ ਜਾਣਗੇ। ਹੈਂ।
ਚਲੋ ਫਿਰ ਵੀ ਮੰਮੀ ਜੀ ਹੋਣਾ ਤੇ ਹੈ ਹੀ ਆ ਨਾ, ਆਪਣੇ ਵੱਲੋਂ ਤਾਂ ਪੂਰੀ ਕੋਸ਼ਿਸ਼ ਤਿਆਰੀ ਕਰਨੀ ਆ ਨਾ।
ਨਹੀਂ ਨਹੀਂ, ਕਹਿਣਾ ਇਹਨਾਂ ਨੂੰ ਘਰੋਂ ਹੋ ਕੇ ਜਾਣਗੇ।
ਹਾਂਜੀ, ਚਲੋ ਕੋਈ ਨਹੀਂ, ਬੈਠੋ ਤੁਸੀਂ ਤੇ ਮੈਂ ਲਿਖਦਾ ਸਮਾਨ ਤੇ ਫਿਰ ਮੰਗਵਾ ਦਿਓ।
ਏਦਾਂ ਥੋੜ੍ਹੀ ਚੰਗੇ ਲੱਗੀਦਾ।
ਹੈਂ।
ਚੱਲ ਕੋਈ ਗੱਲ, ਤੂੰ ਲਿਖ ਤੇ ਮੈਂ ਲਵਲੀ ਨੂੰ ਕਹਿਨੀ ਆ, ਆਪੇ ਤੈਨੂੰ ਲਿਆ ਦਿੰਦਾ ਸਮਾਨ। ਚੱਲ ਲਵਲੀ ਨੂੰ ਕਹਿਨੀ ਆ ਵੀ ਆਪਣੀ ਤਾਈ ਨੂੰ ਆਵਾਜ਼ ਮਾਰ ਕੇ ਲਿਆ। ਇਹ ਆ ਵੀ ਪੁੱਛ ਲੈਣੀ ਆ ਵੀ ਕੱਪੜੇ ਕੁਪੜੇ ਅੱਜ ਹੀ ਦੇ ਦਈਏ ਇਹਨਾਂ ਨੂੰ ਕਿ ਜਾਂ ਫਿਰ ਸ਼ਗਨ ਦੇ ਦਈਏ ਪੈਸਿਆਂ ਦਾ, ਫਿਰ ਕੱਪੜੇ ਦੇ ਦਾਂਗੇ ਜਦੋਂ ਸਾਰੇ ਜਣੇ ਆਉਣਗੇ। ਪੁੱਛ ਹੀ ਲੈਣੀ ਆ ਕੀ ਕਹਿੰਦੀ ਆ। ਲਵਲੀ,
ਮੰਮੀ ਆਵਾਜ਼ਾਂ ਦੇਣ ਡੇ।
ਤੂੰ ਕਿੱਧਰ ਤਿਆਰ ਹੋਇਆ?
ਉਹ ਮੈਂ ਸ਼ਹਿਰ ਚੱਲਿਆ ਸੀ ਮੁੰਡੇ ਨਾਲ ਮਾੜਾ ਜਿਹਾ।
ਗੱਲ ਸੁਣ ਮੇਰੀ, ਪ੍ਰਾਹੁਣਿਆਂ ਨੇ ਆਉਣਾ ਅੱਜ, ਜੋਬਨ ਹੁਣਾਂ ਨੇ, ਜੋਤ ਹੁਣਾਂ।
ਜੋਬਨ ਉਹਨਾਂ ਨੇ?
ਆਹੋ।
ਉਹਨਾਂ ਨੇ ਗੇਤਾ ਦੱਸਿਆ ਹੀ ਨਹੀਂ।
ਉਹ ਤਾਈ ਤੇਰੀ ਨੇ ਰਾਤੀ ਮੈਨੂੰ ਦੱਸਿਆ ਸੀ, ਮੈਨੂੰ ਚੇਤਾ ਭੁੱਲ ਗਿਆ ਤੁਹਾਨੂੰ ਦੱਸਣ ਦਾ।
ਹਾਂ। ਲੈ ਤੇ ਮੈਂ ਹੁਣ ਸ਼ਹਿਰ ਚੱਲਿਆ ਸੀ।
ਤੂੰ ਏਦਾਂ ਕਰ, ਰੁਪਿੰਦਰ ਨੂੰ ਨਾ ਮੈਂ ਕਿਹਾ ਵੀ ਤੂੰ ਸਮਾਨ ਦੀ ਲਿਸਟ ਬਣਾ ਦੇ, ਤੇ ਆਉਂਦਾ ਤਾਂ ਸਮਾਨ ਵੀ ਫੜੀ ਆਈ।
ਤੇ ਪਹਿਲਾਂ ਮੇਰੀ ਸੁਣ ਗੱਲ, ਆਪਣੀ ਤਾਈ ਨੂੰ ਆਵਾਜ਼ ਮਾਰ ਕੇ ਲਿਆ, ਮੈਨੂੰ ਕੰਮ ਆ ਉਹਦੇ ਨਾਲ ਜ਼ਰੂਰੀ।
ਕੋਈ ਗੱਲ ਨਹੀਂ, ਉਹਨਾਂ ਨੂੰ ਤੇ ਆਵਾਜ਼ ਮਾਰ ਦਿੰਦਾ ਵਾਂ ਤੇ ਫਿਰ ਸ਼ਹਿਰ ਰਹਿਣ ਦਿੰਦਾ ਵਾਂ ਮੈਂ, ਜੇ ਉੱਥੇ ਵੱਧ ਘੱਟ ਟਾਈਮ ਲੱਗ ਗਿਆ ਤੇ ਫਿਰ।
ਉਹ ਛੇਤੀ ਆ ਰਹੀ ਨਾ, ਚਾਹ ਪਾਣੀ ਦਾ ਸਮਾਨ ਤਾਂ ਰੱਖਣਾ ਹੀ ਆ ਨਾ, ਉਹ ਲੈ ਕੇ ਆ ਨਾਲੇ, ਤੇ ਜੇ ਲੋੜ ਪਊਗੀ ਤੇ ਰੋਟੀ ਬਣਾ ਲਾਂਗੇ, ਸਬਜ਼ੀ ਸੁਬਜ਼ੀ ਦਾ ਵੀ ਅਰੇਂਜ ਕਰਕੇ ਲਿਆਈ।
ਉਹ ਕੋਈ ਗੱਲ ਨਹੀਂ ਮੰਮੀ, ਮੈਂ ਸਾਰਾ ਕੁਝ ਲਿਆ ਦਿੰਦਾ ਵਾਂ ਤੇ ਸ਼ਹਿਰ ਵੱਲ ਰਹਿਣ ਦਿੰਦਾ ਵਾਂ।
ਛੇਤੀ ਆ ਰਹੀ ਜਿੱਥੇ ਵੀ ਜਾਣਾ ਨਾ।
ਉਹ ਕੋਈ ਗੱਲ ਨਹੀਂ, ਸ਼ਹਿਰ ਨੂੰ ਰਹਿਣ ਦਿੰਦਾ ਵਾਂ ਹੁਣ ਤੇ ਸਮਾਨ ਲਿਆ ਦੇਣਾ, ਨਾਲੇ ਤਾਈ ਨੂੰ ਆਵਾਜ਼ ਮਾਰ ਲਿਆਵਾਂ ਮੈਂ।
ਚੱਲ ਏਦਾਂ ਹੀ ਕਰ, ਤੂੰ ਜਿਹੜਾ ਕਹਿਣ ਡਿਆ ਮੈਂ ਸ਼ਹਿਰ ਜਾਣਾ ਮੁੰਡੇ ਕਿਸੇ ਨਾਲ, ਉਹ ਰਹਿਣ ਦੇ ਕੰਮ ਹੁਣ, ਤੇ ਏਦਾਂ ਕਰ ਵੀ ਸਮਾਨ ਦੀ ਲਿਸਟ ਫੜ ਰੁਪਿੰਦਰ ਕੋਲ ਤੇ ਛੇ ਛੇ ਲੈ ਕੇ ਆ, ਤੇ ਜਾਣ ਆਉਣੀ ਕਰੀ ਬਸ।
ਆਹ ਹਾਂਜੀ, ਕੋਈ ਗੱਲ ਨਹੀਂ, ਮੈਂ ਲਿਆ ਦਿੰਦਾ। ਕੋਈ ਗੱਲ ਨਹੀਂ, ਮੈਂ ਲਿਆ ਦਿੰਦਾ, ਮੈਂ ਤਾਈ ਵੱਲੋਂ ਹੋਵਾਂ ਪਹਿਲਾਂ ਆਵਾਜ਼ ਦੇਵਾਂ ਉਹਨਾਂ ਨੂੰ।
ਚੱਲ ਠੀਕ ਆ। ਹਾਂ,
ਚੱਲ ਦੋਵੇਂ ਜਾਣੇ ਫੇਰਾ ਪਾ ਜਾਣਗੇ, ਵਧੀਆ ਗੱਲ ਵਾ। ਤੇ ਮੇਰਾ ਇਰਾਦਾ ਇਹ ਬਣ ਡਿਆ ਵਾ ਵੀ ਦੋਵਾਂ ਜਾਣਿਆਂ ਨੂੰ ਇੱਕੀ ਇੱਕੀ ਸੌ ਰੁਪਈਆ ਦੇ ਦਈਏ।
ਲੀੜਾ ਕੱਪੜਾ ਨਹੀਂ ਬਣਦਾ ਉਹਨਾਂ ਦਾ?
ਲੀੜਾ ਕੱਪੜਾ ਮੈਂ ਨਹੀਂ, ਜਦੋਂ ਸਾਰਾ ਟੱਬਰ ਆਊਗਾ ਨਾ ਤੇ ਫੇਰ ਦੇ ਦਾਂਗੇ ਬਣਾ ਕੇ।
ਪਰ ਰਮਨ ਫੇਰ ਵੀ ਉਹਦੀ ਦਾਦੀ ਸੱਸ ਵਾ, ਗੱਲਾਂ ਕਰੂਗੀ।
ਸੂਟ ਹੀ ਲਾ ਦਈਏ।
ਤੇ ਨਾਲ ਕੱਪੜੇ ਵੀ ਦੇ ਦੇ ਤੇ ਨਾਲ ਪੈਸੇ ਵੀ ਦੇ ਦੇ।
ਚਲੋ ਇਦਾਂ ਹੀ ਕਰ ਲੈਂਦੇ ਆ। ਉੱਦਾਂ ਮੈਂ ਤੇ ਇਹੋ ਸੋਚਿਆ ਸੀ ਵੀ ਹੁਣ ਪੈਸੇ ਦੇ ਦਿੰਦੇ ਆ, ਜਦੋਂ ਸਾਰੇ ਜਾਣੇ ਆਉਣਗੇ ਤੇ ਫਿਰ ਕੱਪੜੇ ਬਣਾ ਦਾਂਗੇ। ਜੇ ਤੁਹਾਡਾ ਵਿਚਾਰ ਵਾ ਤਾਂ ਕੋਈ ਗੱਲ ਨਹੀਂ, ਸੂਟ ਪਏ ਆ ਲਿਆਂਦੇ ਤੇ ਉਹਨਾਂ ਵਿੱਚੋਂ ਲਾ ਦਿੰਦੇ ਆ ਫਿਰ।
ਤੈਨੂੰ ਇਹ ਗੱਲ ਦਾ ਪਤਾ ਨਾ, ਜਦੋਂ ਕੋਈ ਵੀ ਕੁੜੀ ਜਾਂਦੀ ਹੈ ਇੱਥੋਂ ਪੇਕਿਆਂ ਤੋਂ ਹੋ ਕੇ ਤੇ ਜਾਂਦਿਆਂ ਸਾਸਾਂ ਵੇਖਦੀਆਂ ਆ ਵੀ ਕੀ ਲਿਆਈ ਆ।
ਆਹੋ ਇਹ ਤਾਂ ਗੱਲ ਹੈ ਹੀ ਆ, ਧਿਆਨ ਹੁੰਦਾ, ਨਾਲੇ ਪਹਿਲੀ ਵਾਰ ਆਉਣਾ ਵਾ ਫਿਰ ਤੇ ਜ਼ਿਆਦਾ ਹੀ ਹੁੰਦਾ ਵਾ ਵੀ ਪਹਿਲੀ ਵਾਰ ਗਈ ਮਾਂ ਪਿਓ ਨੇ ਕੀ ਦਿੱਤਾ ਵਾ। ਕੋਈ ਨਹੀਂ, ਦੋਵਾਂ ਜਾਣਿਆਂ ਦਾ ਸੂਟ ਲਾ ਦਿੰਨੀ ਆ, ਜੇ ਕਹੋ ਤੇ ਨਾਲ ਦਾਦੀ ਸੱਸ ਦਾ ਵੀ ਲਾ ਦਿੰਨੀ, ਹੈਗੇ ਫਿੱਕੇ ਰੰਗ ਦੇ ਵੀ।
ਤੇ ਜੇ ਹੈਗੇ ਕੋਲ ਤੇ ਲਾ ਦੇ ਫਿਰ।
ਚੱਲ ਕੋਈ ਨਹੀਂ, ਕਰ ਲੈਂਦੇ ਏਦਾਂ ਹੀ ਫਿਰ। ਤੇ ਹੋਰ ਤੇ ਸਮਾਨ ਤੁਸੀਂ ਸਾਰਾ ਲੈ ਹੀ ਆਂਦਾ ਵਾ।
ਬਾਕੀ ਤੇ ਮੈਂ ਲਿਆਂਦਾ ਸਮਾਨ ਸਮੂਨ।
ਮੈਂ ਲਵਲੀ ਵੀ ਆ ਗਿਆ ਵਾ।
ਤਾਈ ਜੀ ਬੈਠੇ ਜੇ?
ਓਏ ਆ ਪੁੱਤ ਲਵਲੀ ਆ ਜਾ।
ਹਾਂ ਬੈਠੇ ਆ ਜਾ ਪੁੱਤ।
ਹੋਰ ਸੁਣਾਓ, ਠੀਕ ਠਾਕ?
ਹਾਂ ਠੀਕ ਠਾਕ, ਤੂੰ ਸੁਣਾ।
ਉਹ ਕੰਮ ਹੀ ਆਇਆ ਸੀ ਤਾਈ ਜੀ ਮਾੜਾ ਜਿਹਾ, ਮੰਮੀ ਨੇ ਡੇ ਸੀ ਤੁਹਾਨੂੰ ਬੁਲਾਉਣ, ਆਂਦੇ ਸਲਾਹ ਕਰਨੀ ਆ ਕੋਈ।
ਮੈਨੂੰ? ਕੋਈ ਗੱਲ ਨਹੀਂ, ਚੱਲ ਜਾਂਦੀ ਆ, ਸੁਣ ਆਉਂਦੀ ਗੱਲ।
ਆਹੋ, ਤੇ ਉਹ ਲੱਗੇ ਸੀ ਜੋਬਨ ਹੁਣੀ ਆਉਣ ਅੱਜ।
ਆਹੋ ਆਇਆ ਸੀ ਫੋਨ ਉਹਨਾਂ ਦਾ, ਉਹ ਡੇ ਗੱਲਾਂ ਬਾਤਾਂ ਕਰਨ।
ਹਾਂ, ਉਹ ਮੈਂ ਵੀ ਸ਼ਹਿਰ ਚੱਲ ਚੱਲਿਆ ਸੀ ਤੇ ਮੰਮੀ ਨੂੰ ਕਿਤੇ ਦੱਸਿਆ ਸੀ ਤੁਸੀਂ ਕੱਲ, ਤੇ
ਅੱਛਾ
ਹਾਂ ਕੱਲ ਆਏ ਸੀ ਤੇ ਦੱਸਿਆ ਸੀ।
ਉਹਨਾਂ ਨੂੰ ਚੇਤਾ ਭੁੱਲ ਗਿਆ ਦੱਸਣ ਦਾ, ਤੇ ਮੈਂ ਚੱਲ ਸਮਾਨ ਸਮੂਨ ਲਿਆ ਦਿੰਦਾ ਵਾਂ ਚਾਹ ਪਾਣੀ ਦਾ, ਤੇ ਆਇਓ ਫਿਰ ਉਧਰ ਨੂੰ, ਆਂਦੇ ਸੀ ਸਲਾਹ ਕਰਨੀ ਹੈ ਕੋਈ,
ਅੱਛਾ ਅੱਛਾ, ਇਹੋ ਲਾਉਣਾ ਤਾਂ ਪੈਣਾ ਹੀ ਹੁਣ।
ਕੋਈ ਗੱਲ ਨਹੀਂ, ਆਉਂਦੀ ਆ ਮੈਂ।
ਇਹੋ ਪੁੱਛਣਾ ਹੋਣਾ ਲੀੜੇ ਲੱਤੇ ਵੱਲੋਂ ਹੀ ਕਿ।
ਚੱਲ ਕੋਈ ਗੱਲ ਨਹੀਂ, ਦੱਸ ਦਿੰਨੀ ਆ।
ਹਾਂਜੀ, ਚੱਲ ਆ ਜਿਓ ਫਿਰ।
ਯਾਰ ਸੁਣਿਆ ਗੱਲ ਕੀ ਕਹਿੰਦਾ?
ਚੱਲ ਕੋਈ ਨਹੀਂ, ਮੈਂ ਆਈ ਜੇ ਹੋ ਕੇ। ਚੰਗਾ।
ਚਲੋ ਹੁਣ ਸਾਰਾ ਪਰਿਵਾਰ ਅਸੀਂ ਇਕੱਠੇ ਆ ਤੇ ਕਿੰਨਾ ਚੰਗਾ ਲੱਗਣ ਡਿਆ। ਚੱਲ ਅੱਜ ਉਹਨਾਂ ਨੇ ਆਉਣਾ ਵਾ, ਜੋਤ ਹੋਣਾ ਨੇ ਫੇਰਾ ਪਾਉਣਾ ਤੇ ਪ੍ਰਾਹੁਣੇ ਨੂੰ ਤਾਂ ਪਤਾ ਲੱਗੂਗਾ ਵੀ ਚਾਚੇ ਤਾਏ ਦੇ ਸਾਰੇ ਇਕੱਠੇ ਹੀ ਰਹਿੰਦੇ ਆ।
ਪਤਾ ਨਹੀਂ ਭੈਣ ਜੀ ਨੇ ਕੀ ਕਹਿਣਾ ਵਾ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਠੀਕ ਠਾਕ, ਤੁਸੀਂ ਸੁਣਾਓ?
ਹਾਂ ਵਧੀਆ ਵਧੀਆ। ਹੋਰ ਬਸ ਕੰਮ ਧੰਦਾ ਨਿਬੇੜ ਕੇ ਮੈਂ ਵੀ ਬਹਿ ਗਈ।
ਹੋਰ ਕੀ ਬਣ ਡਿਆ ਜੀ? ਅੱਛਾ ਅੱਛਾ, ਠੀਕ ਠੀਕ ਹੈ।
ਹਾਂ, ਰੁਪਿੰਦਰ ਵੀ ਜਰਾ ਕਿੱਥੇ ਅੰਦਰ ਹੀ।
ਹੋਰ ਪਿੰਦਰ ਕੀ ਕਰਨ ਡਈ? ਅੱਛਾ ਠੀਕ।
ਹਾਂ, ਹੋਰ ਸੁਣਾਓ, ਠੀਕ ਠਾਕ?
ਹਾਂਜੀ ਠੀਕ ਠਾਕ, ਵਧੀਆ।
ਅੱਛਾ, ਪ੍ਰਾਹੁਣੇ ਫਿਰ ਅੱਜ ਆਉਣੇ ਆ ਹੈਂ, ਕਰ ਲਈ ਤਿਆਰੀ ਤੇਰੀ?
ਹਾਂਜੀ ਹਾਂਜੀ। ਹਾਂ ਹੋ ਗਈ ਤਿਆਰੀ।
ਠੀਕ ਹੈ। ਆਹੋ ਮੈਂ ਤਾਂ ਕਹਿਣ ਡਈ ਹਾਂ ਵੀ ਜੇ ਕੱਪੜੇ ਲੀੜਿਆਂ ਨੂੰ ਦੇਣੇ ਆ ਤੇ ਅੱਜ ਹੀ ਦੇ ਦਈਏ।
ਹਾਂਜੀ।
ਭੈਣ ਜੀ ਮੈਂ ਤਾਂ ਪਹਿਲਾਂ ਸੋਚਿਆ ਵੀ ਚੱਲ ਪੈਸੇ ਦੇ ਦਾਂਗੇ ਦੋਵਾਂ ਜਣਿਆਂ ਨੂੰ, ਇੱਕੀ ਇੱਕੀ ਸੌ ਰੁਪਈਆ ਸ਼ਗਨ ਪਾ ਦੂੰਗੀ।
ਹਾਂ। ਅੱਛਾ।
ਤੇ ਹੁਣ ਨਾ ਡੈਡੀ ਜੋਤ ਦੇ ਕਹਿਣ ਡਿਆ ਵੀ ਨਹੀਂ ਪਹਿਲੀ ਵਾਰ ਆਉਣਾ ਵਾ ਤੇ ਚੰਗੇ ਨਹੀਂ ਲੱਗੀਦਾ, ਤੂੰ ਕੱਪੜੇ ਹੀ ਦੇ। ਤੇ ਸੂਟ ਹੈਗੇ ਸੀ ਪਹਿਲਾਂ ਹੀ ਖਰੀਦੇ ਸੀਗੇ, ਤੇ ਉਹ ਮੇਰਾ ਇਰਾਦਾ ਵਾ ਵੀ ਦੋਵਾਂ ਜਾਣਿਆਂ ਦੇ ਇਹਨਾਂ ਦੇ ਤੇ ਦਾਦੀ ਦਾ ਸੂਟ ਵੀ ਇੱਕ ਕਲਾ ਦਾਂ।
ਅੱਛਾ। ਹੂੰ।
ਚੱਲ ਜਿੱਦਣ ਫੇਰ ਆਉਣਗੇ ਫੇਰ ਦੀ ਫੇਰ ਵੇਖੀ ਜਾਊ, ਫੇਰ ਦੇ ਦਾਂਗੇ
ਆਹ ਚੱਲ ਕੋਈ ਗੱਲ ਨਹੀਂ, ਫਿਰ ਦੇ ਦਾਂਗੇ ਉਦਣ।
ਹਨਾ।
ਤੇ ਚੱਲ ਅੱਜ ਵੀ ਹੁਣ ਖਾਲੀ ਘੱਲਣਾ ਆ ਕੁੜੀ ਨੂੰ ਹੈਂ।
ਇਹੋ ਗੱਲ ਇਹ ਕਹਿਣ ਡੇ ਸੀ ਨਾ, ਕਹਿੰਦੇ ਪਹਿਲੀ ਵਾਰ ਆਉਣਾ ਵਾ, ਭਾਵੇਂ ਨਾ ਉਹ ਲੱਖ ਵਾਰਾਂ ਕਹਿਣ ਹਾਂ ਕੁਛ ਨਹੀਂ ਲੈਣਾ, ਫੇਰ ਵੀ ਅਗਲੇ ਦਾ ਧਿਆਨ ਹੁੰਦਾ ਵੀ ਪੇਕਿਆਂ ਤੋਂ ਪਹਿਲੀ ਵਾਰ ਆਈ ਆ, ਮਾਂ ਪਿਓ ਨੇ ਕੀ ਦਿੱਤਾ ਵਾ।
ਅੱਛਾ। ਹੂੰ। ਗੱਲ ਸੁਣ, ਆਪਣਾ ਨੀ ਜੀਅ ਕਰਦਾ ਧੀ ਨੂੰ ਖਾਲੀ ਹੱਥ ਤੋਰਨ ਨੂੰ।
ਹਾਂ ਤੇ ਉਹ ਸੂਟ ਇਹਨੇ ਹੀ ਬਣਾਏ ਜੋਤ ਨੇ ਆਪਣੀ ਪਸੰਦ ਦੇ ਹੀ, ਆਂਦੀ ਬਾਅਦ ਵਿੱਚ ਲੈ ਜਾਊਂਗੀ, ਉਹਨਾਂ ਚੋਂ ਲਾ ਦਿੰਨੀ ਆ ਹੁਣ।
ਅੱਛਾ। ਚੱਲ ਕੋਈ ਗੱਲ ਨਹੀਂ, ਮੈਂ ਫਿਰ ਕੱਪੜੇ ਦੇ ਦਿੰਦੀ ਹੁਣ, ਤੇ ਮੁੜ ਕੇ ਫਿਰ ਆਉਣਗੇ ਜਦੋਂ ਦਾਦੀ ਦੇ ਨਾਲ ਤੇ ਫਿਰ ਦੇ ਦਾਂਗੇ, ਕੋਈ ਗੱਲ ਨਹੀਂ।
ਲੈ ਭੈਣ ਜੀ ਤੁਸੀਂ ਇੰਨੀ ਖੇਚਲ ਕਿਉਂ ਕਰਨੀ ਆ, ਤੁਸੀਂ ਪੈਸਿਆਂ ਦਾ ਹੀ ਸ਼ਗਨ ਦੇ ਦਿਓ, ਜਦੋਂ ਫੇਰ ਆਉਣਗੇ ਸਾਰੇ ਜਣੇ ਫੇਰ ਕੱਪੜੇ ਦੇ ਦਿਓ।
ਉਹ ਨਹੀਂ, ਗੱਲ ਸੁਣ ਮੇਰੀ, ਦੋਹਰੀ ਰਿਸ਼ਤੇਦਾਰੀ ਆ, ਚੰਗੇ ਨਹੀਂ ਲੱਗੀਦਾ। ਕੋਈ ਗੱਲ ਨਹੀਂ, ਬੜਾ ਕੁਝ ਦਿੱਤਾ ਪਰਮਾਤਮਾ ਨੇ ਤੇ ਧੀਆਂ ਨੂੰ ਦਿੱਤਿਆ ਨਾ ਕਿਤੇ ਨਹੀਂ ਘੱਟ ਜਾਂਦਾ।
ਵੇਖ ਲਓ ਮੈਂ ਤਾਂ ਕਿਹਾ ਸੀ ਬਾਅਦ ਚ ਦਿਓ, ਤੁਹਾਡੀ ਮਰਜ਼ੀ ਆ। ਮੈਂ ਤਾਂ ਇਹੋ ਸਲਾਹ ਦਿੰਨੀ ਹਾਂ ਤੁਹਾਨੂੰ ਵੀ ਬਾਰ-ਬਾਰ ਕੱਪੜੇ ਕੀ ਦੇਣੇ ਆ, ਹੁਣ ਪੈਸੇ ਦੇ ਦਿਓ, ਬਾਅਦ ਚ ਕੱਪੜੇ ਦੇ ਦਿਓ।
ਚੱਲ ਕੋਈ ਗੱਲ ਨਹੀਂ, ਰੁਪਿੰਦਰ ਨਾਲ ਮੈਂ ਕਰਦੀ ਸਲਾਹ, ਉਹ ਵੀ ਕੀ ਕਹਿੰਦੀ ਆ।
ਆਹ ਬਾਕੀ ਨੌ ਸੱਸ ਕਰ ਲਓ ਸਲਾਹ ਤੁਸੀਂ।
ਉੱਦਾਂ ਹਾਂ, ਉੱਦਾਂ ਕੋਈ ਗੱਲ ਨਹੀਂ, ਲਿਆਂਦੇ ਸੂਟ ਰੁਪਿੰਦਰ ਨੇ ਵੀ।
ਅੱਛਾ ਅੱਛਾ
ਹਾਂ, ਇਹ ਆ ਵੀ ਚੱਲ ਕੋਈ ਗੱਲ ਨਹੀਂ, ਹੁਣ ਕਿਤੇ ਸੰਦੀਪ ਵੀ ਆਊਗੀ ਨਾ ਤੇ ਉਹਨੂੰ ਵੀ ਦਵਾਂਗੀ, ਤੇ ਇਹਨੂੰ ਮੇਰਾ ਇਰਾਦਾ ਵੀ ਕੱਪੜੇ ਹੀ ਦੇਵਾਂ। ਹੈਂ।
ਚਲੋ ਵੇਖ ਲਓ। ਤੇ ਪਰ ਇਹ ਆ ਵੀ ਭੈਣ ਜੀ ਹੁਣ ਜਿੱਦਾਂ ਰਲ ਮਿਲ ਕੇ ਰਹੀਦਾ ਨਾ ਕਿੰਨਾ ਵਧੀਆ ਲੱਗਦਾ ਵਾ।
ਹਾਂ ਹਾਂ। ਨਹੀਂ ਹੈ ਤੇ ਇਦਾਂ ਹੀ ਆ, ਗਿਲੇ ਸ਼ਿਕਵੇ ਜਿਹੜੇ ਨਾ ਉਹ ਦੂਰ ਹੀ ਕਰ ਦੇਣੇ ਚਾਹੀਦੇ ਆ।
ਚਾਹੀਦੇ ਆ।
ਪਰਿਵਾਰ ਵਿੱਚ ਨਾ ਇਕੱਠੇ ਰਹਿਣਾ ਚਾਹੀਦਾ, ਏਕੇ ਵਿੱਚ ਹੀ ਬਰਕਤ ਆ।
ਨਾਲੇ ਭੈਣ ਜੀ ਭੈਣ ਭਰਾਵਾਂ ਦੀ ਲੋੜ ਤੇ ਪੈ ਹੀ ਜਾਂਦੀ ਆ, ਤੇ ਜਿਹੜੇ ਬਾਹਰ ਦੇ ਲੋਕ ਹੁੰਦੇ ਆ ਨਾ ਉਹ ਤੇ ਤਮਾਸ਼ਾ ਵੇਂਹਦੇ ਆ ਵੀ ਨਿੱਕੀ ਜਿਹੀ ਗੱਲ ਹੋਵੇ ਤਾਂ ਅਸੀਂ ਇਹਦਾ ਮੁੱਦਾ ਚੁੱਕੀਏ, ਤੇ ਜੇ ਅਸੀਂ ਆਪਸ ਵਿੱਚ ਹੀ ਪਾਟੇ ਰਹੇ ਫੇਰ ਉਹ ਗੱਲ ਨਹੀਂ ਬਣਦੀ, ਲੋਕਾਂ ਨੂੰ ਮੌਕਾ ਮਿਲ ਜਾਂਦਾ ਵਾ।
ਹੋਰ ਅੱਗੇ ਤੋਂ ਵੀ ਨਾ ਚੱਲ ਜਿਹੜੀ ਕੋਈ ਗੱਲ ਹੋਊਗੀ ਨਾ ਆਪਸ ਵਿੱਚ ਬਹਿ ਕੇ ਕਰ ਲਿਆ ਕਰਾਂਗੇ। ਸਗੋਂ ਭੈਣ ਜੀ ਮੈਨੂੰ ਚੇਤਾ ਹੀ ਭੁੱਲ ਗਿਆ ਰੁਪਿੰਦਰ ਨੂੰ ਦੱਸਣ ਦਾ ਵੀ ਪ੍ਰਾਹੁਣਿਆਂ ਨੇ ਆਉਣਾ ਆ।
ਅੱਛਾ ਅੱਛਾ।
ਉਹਦੇ ਸਵੇਰੇ ਫੋਨ ਆਇਆ ਫਿਰ ਜੋਬਨ ਦਾ, ਤੇ ਫਿਰ ਮੈਂ ਦੱਸੀ ਗੱਲ ਸਾਰੀ ਇਹਨੂੰ।
ਹਾਂ ਅੱਛਾ ਠੀਕ ਠੀਕ ਆ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ਼੍ਰੀ ਅਕਾਲ ਬਾਊ, ਹੋਰ ਸੁਣਾ ਰੁਪਿੰਦਰ ਕੀ ਹਾਲ ਆ?
ਹਾਂਜੀ ਵਧੀਆ ਵਧੀਆ, ਤੁਸੀਂ ਦੱਸੋ ਕੀ ਕਰਦੇ ਆਏ ਆ?
ਹਾਂ ਅਸੀਂ ਵੀ ਠੀਕ ਠਾਕ ਵਧੀਆ। ਕੁਛ ਨਹੀਂ ਇਹੋ ਹੀ ਪ੍ਰਾਹੁਣਿਆਂ ਦੀ ਤਿਆਰੀ ਕਰਦੀ ਆਈ ਮੈਂ ਵੀ।
ਅੱਛਾ ਅੱਛਾ।
ਹਾਂ।
ਆਹੋ ਮੈਨੂੰ ਵੀ ਆਉਂਦਾ ਸਵੇਰੇ ਫੋਨ ਬਿਜੀ ਦਾ, ਆਖਣ ਦੇ ਸੀ ਵੀ ਆਉਣ ਲੱਗੇ ਆ ਜੋਤ ਹੋਣੀ।
ਅੱਛਾ। ਆ ਤੇ ਮੈਂ ਤਾਂ ਕਿਹਾ ਸੀ ਬੀਜੀ ਨੂੰ ਨਾਲ ਹੀ ਲੈ ਆਇਓ, ਇਕੱਲਿਆਂ ਨੂੰ ਕਿਉਂ ਘਰ ਛੱਡ ਕੇ ਆਉਣਾ।
ਉਹ ਪਤਾ ਨਾ ਸਿਹਤ ਥੋੜੀ ਠੀਕ ਜੀ ਨਹੀਂ ਉਹਨਾਂ ਦੀ, ਤੇ ਆਖਣ ਦੇ ਕੋਈ ਨਹੀਂ ਮੈਂ ਫੇਰ ਆਵਾਂਗੀ, ਚਲੋ ਹੁਣ ਇੱਕ ਵਾਰ ਫੇਰ ਆਪਾਂ ਆ ਜਾਂਦੇ ਆ ਆਪੇ।
ਤਿੰਨ ਜਾਣੇ ਤੇ ਹੈਗੇ, ਕਿੰਨਾ ਕੁ ਮਹਿਣ ਵਾ ਜਿਹੜਾ ਵੀ ਮੁੜ ਕੇ ਆਉਣਾ ਵਾ।
ਨਹੀਂ ਹੈ ਤਾਂ ਸਹੀ ਆ, ਤੁਹਾਨੂੰ ਪਤਾ ਹੁਣ ਵਿਆਹ ਵੀ ਉਹਦੇ ਵਿੱਚ ਥੱਕੇ ਥੁੱਕੇ ਸੀ ਉਹਦਾ ਕਰਕੇ, ਕੋਈ ਨਹੀਂ ਫੇਰ ਆਉਣਗੇ।
ਆਹੋ ਇਹ ਤੇ ਗੱਲ ਹੈ ਵਾ।
ਤੇ ਉਹ ਮੈਨੂੰ ਦੱਸੋ ਵੀ ਕੀਤੀ ਤਿਆਰੀ ਤੁਰੀ
ਚਲੋ ਕੋਈ ਨਹੀਂ। ਹਾਂ ਤਿਆਰੀ ਕਰ ਲਈ ਪੁੱਤ।
ਤੇ ਸਮਾਨ ਸਮੂਨ ਮੈਂ ਵੀ ਮੰਗਾ ਲਿਆ ਸਾਰਾ, ਤੁਸੀਂ ਰਹਿਣ ਦੇਣਾ ਸੀ ਨਾ।
ਨਹੀਂ ਚਾਹ ਪਾਣੀ ਦਾ ਮੰਗਾ ਲਿਆ ਮੈਂ ਤੇ ਰੋਟੀ ਦਾ ਵੀ ਕਰ ਲਿਆ ਵਾ।
ਲੈ ਦੱਸ ਮੰਮੀ ਜੀ, ਸਮਾਨ ਤਾਂ ਅਸੀਂ ਵੀ ਸਾਰਾ ਮੰਗਾ ਲਿਆ ਸੀ ਤੇ ਤਾਈ ਨੇ ਐਵੇਂ ਨਹੀਂ ਖੇਚਲ ਕੀਤੀ ਹੈ।
ਤੇ ਕੋਈ ਨਹੀਂ, ਰੋਟੀ ਤੋਂ ਬਾਅਦ ਤੁਸੀਂ ਚਾਹ ਪਿਆਲ ਦਿਓ।
ਚੱਲ ਵੇਖ ਲਓ।
ਚੱਲ ਚਾਹ ਦੇ ਪਿਆਲ ਦਾਂਗੇ।
ਜਦੋਂ ਜਾਣ ਲੱਗਣਗੇ।
ਮੈਂ ਤਾਂ ਕਹਿੰਦੀ ਫਿਰ ਰੋਟੀ ਇੱਥੇ ਬਣਾ ਲਈ ਨੇ, ਕੋਈ ਗੱਲ ਨਹੀਂ।
ਨਹੀਂ, ਮੈਂ ਹੁਣ ਨਾ ਭੈਣ ਜੀ ਬਣਾ ਲਈ ਆ ਰੋਟੀ।
ਚੱਲ ਤੁਸੀਂ ਪਹਿਲਾਂ ਮਾੜੀ ਜਿਹੀ ਸਲਾਹ ਕਰ ਲੈਂਦੇ ਤੇ ਚੱਲ ਇੱਕੇ ਥਾਂ ਹੀ ਕਰ ਲੈਣਾ ਸੀ। ਐਵੇਂ ਹੁਣ ਇੱਧਰ ਵੱਖਰਾ ਕਰਾਂਗੇ, ਉੱਧਰ ਵੱਖਰਾ।
ਤੇ ਚੱਲ ਕੋਈ ਨਹੀਂ, ਤੁਸੀਂ ਵੀ ਉੱਥੇ ਹੀ ਆ ਜਿਓ।
ਚੱਲ ਕੋਈ ਗੱਲ ਨਹੀਂ ਰਵਿੰਦਰ, ਤਾਈ ਤੇਰੀ ਵੀ ਠੀਕ ਕਹਿਣ ਡਈ ਹੈ। ਮੁੜ ਕੇ ਨਾ ਚਾਹ ਪਿਆ ਦਾਂਗੇ ਫਿਰ ਪ੍ਰਾਹੁਣਿਆਂ ਨੂੰ।
ਚਲੋ ਕੋਈ ਨਹੀਂ, ਵੇਖ ਲੈਨੇ ਆ।
ਆਹ, ਚਾਹ ਪਿਆ ਦਿਓ ਤੁਸੀਂ।
ਹੈਂ, ਤੇ ਨਾਲੇ ਜੋ ਵੀ ਸ਼ਗਨ ਵਿਹਾਰ ਬਣਦਾ ਨਾ ਉਹਨਾਂ ਦਾ, ਮੇਰੀ ਧੀ ਉਹਨਾਂ ਨੂੰ ਦੇ ਕੇ ਤੋਰੀ, ਠੀਕ ਹੈ?
ਚਲੋ ਕੋਈ ਗੱਲ ਨਹੀਂ ਆ। ਨਹੀਂ ਨਹੀਂ, ਉਹ ਤਾਂ ਮੰਮੀ ਜੀ ਦਵਾਂਗੇ ਹੀ।
ਹੁਣ ਤੂੰ ਦੱਸ ਦੇ ਵੀ ਕੱਪੜੇ ਦੇਣੇ ਆ ਤੇ ਕੱਪੜੇ ਦੇ ਦੇਣੇ, ਜੇ ਪੈਸੇ ਦੇਣੇ ਤੇ ਪੈਸੇ ਦੇ ਦੇਣੇ ਆ।
ਦੱਸੋ ਤਾਈ ਜੀ ਫਿਰ ਕਿੱਦਾਂ ਕਰਨੀ ਹੈ?
ਮੈਂ ਤਾਂ ਪੁੱਤ ਤੇਰੀ ਮੰਮੀ ਨੇ ਇਹੋ ਸਲਾਹ ਦੇਣ ਡਈ ਹਾਂ ਵੀ ਹੁਣ ਤੁਸੀਂ ਨਾ ਪੈਸੇ ਦੇ ਦਿਓ, ਜਦੋਂ ਸਾਰੇ ਜਣੇ ਆਉਣਗੇ ਫਿਰ ਕੱਪੜੇ ਦੇ ਦਿਓ।
ਅੱਛਾ,
ਚੱਲ ਰਵਿੰਦਰ, ਤਾਈ ਤੇਰੀ ਵੀ ਠੀਕ ਕਹਿਣ ਡਈ ਹੈ, ਕੋਈ ਗੱਲ ਨਹੀਂ, ਜਦੋਂ ਹੁਣ ਉਦੋਂ ਆਉਣਗੇ ਨਾ।
ਚੱਲ ਇਦਾਂ ਹੀ ਕਰ ਲਓ। ਇਹ ਆ ਵੀ ਤਾਈ ਜੀ ਇੱਕੋ ਜਿਹਾ ਹੀ ਕਰਨਾ ਵਾ, ਜਿੱਦਾਂ ਤੁਸੀਂ ਕਰੋਗੇ ਨਾ ਉਦਾਂ ਹੀ ਆਪਾਂ ਕਰਨਾ ਵਾ। ਇਹ ਨਹੀਂ ਵੀ ਤੁਸੀਂ ਪੈਸੇ ਦੇ ਦਿਓ ਤੇ ਅਸੀਂ ਉਹਨੇ ਕੱਪੜੇ ਦੇ ਦਈਏ ਹਨਾ, ਫਿਰ ਚੰਗੇ ਜਿਹੇ ਨਹੀਂ ਲੱਗੀਦਾ ਹੈਗਾ।
ਰੁਪਿੰਦਰ, ਮੈਂ ਤਾਂ ਸੋਚਿਆ ਸੀ ਵੀ ਇੱਕੀ ਇੱਕੀ ਸੌ ਰੁਪਈਆ ਦੋਵਾਂ ਜਣਿਆਂ ਨੂੰ ਦੇ ਦੂੰਗੀ, ਪਰ ਤੇਰੇ ਤਾਇਆ ਜੀ ਨਹੀਂ ਮੰਨਦੇ।
ਹਾਂਜੀ। ਕੀ ਕਹਿੰਦੇ ਹੋ?
ਕਹਿੰਦੇ ਵੀ ਪਹਿਲੀ ਵਾਰ ਆਉਣਾ ਵਾ, ਕੱਪੜੇ ਦੇ।
ਅੱਛਾ।
ਫਿਰ ਮੈਂ ਸੋਚਿਆ ਵੀ ਕੋਈ ਨਹੀਂ ਕੱਪੜੇ ਦੇ ਦੂੰਗੀ, ਤਾਂ ਕੱਪੜਿਆਂ ਦੇ ਨਾਲ ਨਾ ਗਿਆਰਾਂ ਗਿਆਰਾਂ ਸੌ ਰੁਪਈਆ ਦੇ ਦੂੰਗੀ।
ਆਹ ਤਾਂ ਕੋਈ ਨਹੀਂ, ਠੀਕ ਆ ਅੰਮੀ ਜੀ।
ਹਾਂ ਠੀਕ ਹੈ, ਕੋਈ ਗੱਲ ਨਹੀਂ, ਅਸੀਂ ਵੀ ਏਦਾਂ ਹੀ ਕਰ ਲਾਂਗੇ, ਕੋਈ ਗੱਲ ਨਹੀਂ।
ਆਹੋ ਤੇ ਨਹੀਂ ਨਹੀਂ, ਇੱਕੋ ਜਿਹਾ ਹੀ ਕਰਨਾ ਵਾ।
ਤੂੰ ਸੂਟ ਬਥੇਰੇ ਲਿਆ ਕੇ ਰੱਖੇ ਆ, ਉਹਨਾਂ ਦੇ ਦੇਣੇ ਆ ਹਨਾ।
ਆਹੋ ਨਹੀਂ, ਸੂਟ ਹੈਗੇ ਆ। ਹਾਂਜੀ, ਨਹੀਂ ਚਲੋ ਕੋਈ ਗੱਲ ਨਹੀਂ, ਬਸ ਆਉਣ ਹੀ ਵਾਲੇ ਆ ਉਹ ਵੀ।
ਆਹ ਆਉਣ ਹੀ ਵਾਲੇ ਆ।
ਆਹੋ ਤੇ
ਤੇ ਕੋਈ ਨਹੀਂ, ਮੈਂ ਵੀ ਜਾ ਕੇ ਵੇਖਾਂ ਕੰਮ ਮੈਂ ਵੀ।
ਤੇ ਚਲੋ ਕਰੋ ਤੁਸੀਂ ਵੀ ਤਿਆਰੀ, ਤੇ ਜਦੋਂ ਆਉਂਦੇ ਨਾ ਪ੍ਰਾਹੁਣੇ, ਉਦੋਂ ਫਿਰ ਚੱਲ ਘੜੀ ਉੱਧਰ ਚੱਲ ਜਾਂਗੇ।
ਕੋਈ ਨਹੀਂ, ਕੋਈ ਨਹੀਂ, ਦੱਸ ਦਿਓ।
ਕੋਈ ਨਹੀਂ, ਮੈਂ ਫੋਨ ਕਰ ਦੂੰਗੀ, ਆ ਜਾਇਓ ਘੜੀ ਕੁ, ਚੰਗਾ ਲਾਗੇ ਚਾਹ ਪਾਣੀ ਫੜਾ ਦਿੰਦਾ ਬੰਦਾ।
ਆਹੋ ਕੋਈ ਨਹੀਂ, ਕੋਈ ਨਹੀਂ।
ਚੱਲ ਇੱਥੋਂ ਵਾਲਾ ਕੰਮ ਨਾ ਨਿਬੇੜ ਲਾ ਸਾਰਾ,
ਹਾਂਜੀ, ਨਹੀਂ ਕੰਮ ਹੋਇਆ ਹੀ ਹੈ ਸਾਰਾ, ਤੇ ਹੁਣ ਜੇ ਤਾਈ ਜੀ ਫੋਨ ਕਰਨਗੇ ਚੱਲ ਜੂੰਗੀ।
ਤੇ ਦੱਸ ਦੇ ਮੈਨੂੰ ਕੋਈ ਕਰ ਲਾ, ਮੈਂ ਕਰ ਦਿੰਦੀ ਹਾਂ।
ਨਹੀਂ ਨਹੀਂ, ਕੰਮ ਹੋਇਆ, ਬਸ ਚਾਹ ਹੀ ਪੀਣੀ ਉਹਨਾਂ ਨੇ, ਉਹ ਚਲ ਉਦੋਂ ਹੀ ਬਣਾ ਲਾਂਗੇ, ਸਮਾਨ ਸਾਰਾ ਤਿਆਰ ਹੋਇਆ ਵਾ।
ਚੱਲ ਠੀਕ, ਚੱਲ ਠੀਕ ਹੈ।
ਆਹ।
ਡਰ ਜੀ ਕਦੋਂ ਜੀ ਆਉਣਾ ਜੋਤ ਉਹਨਾਂ ਨੇ?
ਪੁੱਤ ਆਉਂਦੇ ਹੋਣੇ ਆ।
ਠੀਕ ਹੈ ਠੀਕ ਹੈ, ਬਹੁਤ ਟਾਈਮ ਲਾਤਾ।
ਕੋਈ ਗੱਲ ਨਹੀਂ, ਫਿਰ ਹੁਣ ਪਹਿਲੀ ਵਾਰੀ ਆਉਣਾ ਸੀ ਉਹਨਾਂ ਨੇ।
ਨਹੀਂ ਸੀਗਾ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਹਾਂਜੀ ਵਧੀਆ, ਤੁਸੀਂ ਸੁਣਾਓ ਠੀਕ ਠਾਕ?
ਸੰਦੀਪ ਨਹੀਂ ਆਈ?
ਆਈ ਹੈ ਨਹੀਂ, ਤਿਆਰੀਆਂ ਕਰਨ ਅੰਦਰ।
ਅੱਛਾ ਅੱਛਾ, ਠੀਕ ਠੀਕ। ਪਾਣੀ ਧਾਣੀ ਪੀਤਾ ਵਾ?
ਹਾਂਜੀ ਬਹਿ ਹਾਂਜੀ ਹਾਂਜੀ ਪੀਤਾ ਪੀਤਾ ਜੀ। ਬਹਿ ਜਾਓ।
ਦਲਜੀਤ ਪੁੱਤ, ਅੰਦਰ ਬੈਠੋ ਪੱਖਾ ਚਲਾ ਕੇ, ਇੱਥੇ ਗਰਮੀ ਆ।
ਹਾਂਜੀ। ਕੋਈ ਗੱਲ ਨਹੀਂ, ਬਹਿ
ਉਹ ਮੁਖਤਿਆਰ ਹੁਣ ਵੀ ਆਉਣ ਲੱਗੇ ਆ।
ਠੀਕ ਹੈ ਠੀਕ।
ਬਹਿ ਜਾ ਰਮਨ।
ਮੈਨੂੰ ਸੱਦਿਆ ਸੀਗਾ ਲਵਲੀ ਦੀ ਮੰਮੀ ਨੇ, ਪੁੱਛਣ ਡਈ ਸੀ ਵੀ ਲੀੜਾ ਕੱਪੜਾ ਦੇਣਾ ਕਿ ਪੈਸੇ ਦੇਣੇ ਆ।
ਹਾਂ, ਕੀ ਕਹਿੰਦੀ ਹੈ? ਅੱਛਾ ਅੱਛਾ।
ਤੇ ਮੈਂ ਕਿਹਾ ਮੈਂ ਤਾਂ ਕੱਪੜੇ ਹੀ ਦੇਣੇ ਆ, ਤੁਸੀਂ ਮੈਂ ਕਿਹਾ ਪੈਸੇ ਦੇ ਦਿਓ, ਕੋਈ ਗੱਲ ਨਹੀਂ, ਮੁੜ ਕੇ ਕਿਤੇ ਕੱਪੜੇ ਬਣਾ ਦਿਓ।
ਉਹ ਸਾਨੂੰ ਤੇ ਤਾਂ ਦੇਣੇ ਪੈਣੇ ਵੀ ਪਹਿਲੀ ਵਾਰੀ ਆਉਣਾ ਵਾ।
ਆ ਤਾਂ ਕਹਿਣ ਤੇ ਡਈ ਸੀਗੀ ਰੁਪਿੰਦਰ ਨੂੰ ਸੂਟ ਲਿਆਂਦੇ ਆ। ਮੈਂ ਕਿਹਾ ਨਾ ਖੇਚਲ ਕਰੋ, ਜਦੋਂ ਸਾਰੇ ਜਣੇ ਆਉਣਗੇ ਨਾ ਉਹਨਾਂ ਦੇ ਸਾਹਮਣੇ ਦੇ ਦਿਓ, ਹੁਣ ਤੇ ਪੈਸਿਆਂ ਨਾਲ ਵੀ ਸਰ ਜਾਣਾ ਵਾ।
ਚੱਲ ਕੋਈ ਨਹੀਂ, ਇੱਧਰ ਚਾਹ ਪਾਣੀ ਪੀ ਕੇ ਨਾ ਤੇ ਫਿਰ ਆਪੇ ਉੱਧਰ ਹੀ ਮਾਰ ਆਉਂਦੇ ਚੱਕਰ।
ਕਹਿਣ ਡਈ ਸੀ ਵੀ ਤੁਸੀਂ ਸਲਾਹ ਕਰ ਲੈਂਦੇ ਤੇ ਇੱਕੋ ਥਾਂ ਰੋਟੀ ਪਾਣੀ ਬਣਾ ਲੈਂਦੇ, ਅਸੀਂ ਵੀ ਸਮਾਨ ਮੰਗਾਇਆ ਵਾ।
ਹਾਂ,
ਮੈਂ ਕਿਹਾ ਤੁਸੀਂ ਏਦਾਂ ਕਰਿਓ ਵੀ ਰੋਟੀ ਤੋਂ ਬਾਅਦ ਚਾਹ ਪਿਆਲ ਦਿਓ ਤੇ ਤੁਸੀਂ ਉੱਧਰ ਹੀ ਆ ਜਿਓ ਸਾਡੇ ਵੱਲ ਹੀ।
ਰਮਨ, ਹੁਣ ਦਲਜੀਤ ਦਾ ਵਾਹਵਾ ਫਰਕ ਪੈ ਗਿਆ ਅੱਗੇ ਨਾਲੋਂ।
ਚੱਲ ਕੋਈ ਨਹੀਂ, ਸ਼ੁਕਰ ਵਾ ਮਹਾਰਾਜ ਦਾ। ਪਹਿਲਾਂ ਤਾਂ ਡਰ ਹੀ ਲੱਗਦਾ ਸੀ ਵੀ ਸੰਦੀਪ ਵਿਚਾਰੀ ਨਾ ਕਿੱਦਾਂ ਟਾਈਮ ਕੱਢਦੀ ਹੋਊਗੀ।
ਰਮਨ, ਹੁਣ ਉਹਨੂੰ ਸਮਝ ਆ ਗਈ ਆ ਵੀ ਰਿਸ਼ਤੇਦਾਰਾਂ 'ਚ ਕਿੱਦਾਂ ਮਿਲਣਾ ਗਿਲਣਾ।
ਉਹ ਜਦੋਂ ਬੰਦਾ ਗ੍ਰਸਤੀ 'ਚ ਪੈਂਦਾ ਨਾ, ਸਮਝ ਆਪੇ ਆ ਜਾਂਦੀ ਆ।
ਲੈ ਪ੍ਰਾਹੁਣੇ ਆ ਗਏ ਜੀ।
ਲੈ ਵੀਰ ਹੁਣੀ ਵੀ ਆ ਹੀ ਗਏ ਆ।
ਸਤਿ ਸ਼੍ਰੀ ਅਕਾਲ ਭਾਬੀ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਠੀਕ ਠਾਕ।
ਹੋਰ ਮੁਖਤਿਆਰ, ਕੀ ਹਾਲ?
ਸਤਿ ਸ਼੍ਰੀ ਅਕਾਲ ਭਾਜੀ।
ਠੀਕ ਠਾਕ?
ਵਧੀਆ ਵਧੀਆ ਵਧੀਆ।
ਚਲੋ ਅੰਦਰ ਹੀ ਬਹਿਨੇ ਆ।
ਆ ਜਾਓ ਅੰਦਰ ਹੀ, ਇੱਥੇ ਗਰਮੀ ਜੀ ਹੋ ਗਈ ਆ।
ਪ੍ਰਾਹੁਣੇ ਆਏ ਗਏ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂ ਵਧੀਆ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ।
ਪੁੱਤ ਬੀਜੀ ਨੂੰ ਵੀ ਨਾਲ ਲੈ ਆਉਣਾ ਸੀ।
ਮੰਮੀ ਜੀ ਬੀਜੀ ਥੋੜੇ ਢਿੱਲੇ ਜਿਹੇ ਸੀ ਤੇ ਕਹਿਣ ਡੇ ਸੀ ਮੈਂ ਥੱਕੀ ਆ ਤੇ ਮੈਨੂੰ ਅੱਜ ਨਾ ਖੜੋ, ਫਿਰ ਚੱਲ ਜੂੰਗੀ।
ਚਲੋ ਆ ਜਾਓ ਅੰਦਰ ਫਿਰ।
ਹੋਰ ਜੋਬਨ, ਕੰਮ ਕਰ ਕਿੱਦਾਂ ਵਾ?
ਕੰਮ ਵਧੀਆ, ਠੀਕ ਜੇ ਭਾਜੀ।
ਚਲੋ ਵਧੀਆ।
ਅੱਜ ਛੁੱਟੀ ਕੀਤੀ, ਮੈਂ ਕਿਹਾ ਚੱਲ ਅੱਜ ਵਾਂਢਾ ਵੇਖ ਆਉਂਦੇ ਆ।
ਠੀਕ ਹੈ, ਠੀਕ। ਨਹੀਂ ਨਹੀਂ, ਵਧੀਆ ਕੀਤਾ ਹੈਗੇ।
ਹਾਂਜੀ।
ਜੋਬਨ, ਸਾਡੇ ਕੋਲ ਵੀ ਆਉਣਾ ਸੀ ਕਿਸੇ ਦਿਨ।
ਹਾਂਜੀ। ਜ਼ਰੂਰ ਆਵਾਂਗੇ ਕਿਸੇ ਦਿਨ।
ਤੇ ਬੀਜੀ ਨੂੰ ਨਾਲ ਲੈ ਕੇ ਆਇਓ ਜ਼ਰੂਰ।
ਠੀਕ ਹੈ ਜੀ, ਠੀਕ ਹੈ।
ਠੀਕ ਆ ਜੋਤ?
ਹਾਂਜੀ, ਕੋਈ ਗੱਲ ਨਹੀਂ ਮਾਮਾ ਜੀ, ਜ਼ਰੂਰ ਆਵਾਂਗੇ।
ਹਾਂ ਹਾਂ, ਆਇਓ ਜ਼ਰੂਰ, ਚੰਗਾ।
ਹਾਂਜੀ।
ਨਹੀਂ ਨਹੀਂ, ਸਾਰੇ ਜਾਣੇ ਆਵਾਂਗੇ ਕਿ ਇਹ ਨਾਨਕੇ ਹੋ ਆਊਗੀ ਤੇ ਮੈਂ ਪੇਕਿਆਂ ਤੋਂ ਹੋ ਆਊਂਗੀ।
ਠੀਕ ਆ। ਹੋਰ ਹੋਰ।
ਆ ਕਿੰਨਾ ਵਧੀਆ ਲੱਗਦਾ ਵਾ ਜਦੋਂ ਸਾਰਾ ਪਰਿਵਾਰ ਇਕੱਠਾ ਹੋ ਕੇ ਬਹਿੰਦਾ ਵਾ।
ਬਹੁਤ ਵਧੀਆ, ਬਹੁਤ ਵਧੀਆ।
ਰਮਨ, ਗੱਲਾਂ ਹੀ ਕਰੀ ਜਾਣੀਆਂ, ਕੋਈ ਚਾਹ ਪਾਣੀ ਲਿਆਉਣਾ ਸੀ।
ਡਈ ਆ ਸੰਦੀਪ, ਲੈ ਕੇ ਆਉਂਦੀ ਆ।
ਅੱਛਾ।
ਸੰਦੀਪ ਲਿਆ ਪੁੱਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸਾਰਿਆਂ ਨੂੰ ਠੀਕ ਠਾਕ ਜੀ? ਅਸੀਂ ਵੀ ਬਹੁਤ ਵਧੀਆ। ਤੇ ਪਹਿਲਾਂ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਵੀਡੀਓ ਸਾਰੀ ਦੇਖੀ ਆ ਤੇ ਤੁਸੀਂ ਸਾਰਿਆਂ ਨੇ ਇੰਨਾ ਪਿਆਰ ਦਿੱਤਾ, ਉਹਦੇ ਵਾਸਤੇ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਆ। ਤੇ ਅੱਗੇ ਹੁਣ ਜਿਹੜੀ ਅਸੀਂ ਸਟੋਰੀ ਨਵੀਂ ਬਣਾਵਾਂਗੇ ਕੋਈ, ਉਹਨੂੰ ਵੀ ਤੁਸੀਂ ਇਦਾਂ ਹੀ ਪਿਆਰ ਦੇਣਾ ਆ। ਤੇ ਬਾਕੀ ਸਟੋਰੀ ਬਣਾਉਂਦੇ ਆ ਕੋਈ ਕਿਤੇ ਗਲਤੀ ਹੋ ਜਾਂਦੀ ਆ, ਕੁਝ ਵੀ ਹੋ ਜਾਂਦਾ, ਤੁਸੀਂ ਸਾਰੇ ਜਣੇ ਕਮੈਂਟ ਕਰਕੇ ਤੇ ਦੱਸਦੇ ਹੀ ਹੋ, ਤੇ ਜ਼ਰੂਰ ਦੱਸਿਆ ਕਰੋ। ਇਹਦੇ ਨਾਲ ਇਹ ਆ ਕਿ ਸਾਨੂੰ ਸਾਡੀਆਂ ਗਲਤੀਆਂ ਦਾ ਪਤਾ ਲੱਗਦਾ ਆ ਤੇ ਅਸੀਂ ਵੀ ਕੁਝ ਵਧੀਆ ਜਾਂ ਆਪਣੇ ਆਪ 'ਚ ਕੁਝ ਇੰਪਰੂਵ ਕਰਨਾ ਹੋਵੇ ਤੇ ਸਾਨੂੰ ਉਹਨਾਂ ਚੀਜ਼ਾਂ ਦਾ ਪਹਿਲਾਂ ਹੀ ਪਤਾ ਲੱਗ ਜਾਂਦਾ। ਤੇ ਬਾਕੀ ਠੀਕ ਆ।
ਮੈਂ ਤੇ ਬਸ ਇਹੋ ਕਹਿਣਾ ਵਾ, ਜਿਹੜੀ ਆਪਣੀ ਅਗਲੀ ਵੀਡੀਓ ਆ ਉਹਨੂੰ ਵੀ ਅਸੀਂ ਬੜੀ ਮਿਹਨਤ ਨਾਲ ਬਣਾ ਰਹੇ ਆ ਤੇ ਤੁਸੀਂ ਸਾਰੇ ਜਣੇ ਸਾਨੂੰ ਬਹੁਤ ਸਾਰਾ ਪਿਆਰ ਦਿਓ ਤਾਂ ਕਿ ਅਸੀਂ ਆਪਣੀਆਂ ਗਲਤੀਆਂ ਨੂੰ ਸੁਧਾਰ ਸਕੀਏ, ਅੱਗੇ ਵੀ ਹੋਰ ਵਧੀਆ ਕਰ ਸਕੀਏ। ਤੇ ਜਿਹੜੇ ਨੈਗੇਟਿਵ ਹੁੰਦੇ ਆ ਰੋਲ, ਉਹਨਾਂ ਨੂੰ ਨੈਗੇਟਿਵ ਕਮੈਂਟ ਵੀ ਆਉਂਦੇ ਆ।
ਇਹਦਾ ਅਹ, ਇੱਕ ਚੀਜ਼ ਇਹ ਵੀ ਗੱਲ ਸਗੋਂ ਅੱਗੇ ਵੀ ਕਰਨੀ ਸੀ ਵੀ ਜਿੱਦਾਂ ਕੋਈ ਨੈਗੇਟਿਵ ਰੋਲ ਵਾ, ਜਿੱਦਾਂ ਮੰਨ ਲਓ ਜੋਤ ਨੇ ਨੈਗੇਟਿਵ ਰੋਲ ਕੀਤਾ ਵੱਡੇ ਘਰ ਦੀ ਧੀ ਵਿੱਚ, ਜਾਂ ਦਾਣਾ ਪਾਣੀ 'ਚ ਦਲਜੀਤ ਸਿੰਘ ਕਰ ਰਹੇ ਨੇ, ਜਾਂ ਰੱਬ ਦਾ ਰੇਡੀਓ ਦੇ ਵਿੱਚ ਦੀਪ ਭੈਣ ਜੀ ਨੇ ਕੀਤਾ।
ਤੇ ਹੂੰ
ਤੇ ਅਸਲ ਦੇ ਵਿੱਚ ਕੋਈ ਵੀ ਕਰੈਕਟਰ ਜਿਹੜਾ ਉਹ ਅਸਲ ਆਪਣੀ ਲਾਈਫ 'ਚ ਇਦਾਂ ਦਾ ਨਹੀਂ ਹੁੰਦਾ, ਉਹਨੂੰ ਰੋਲ ਹੀ ਇਹੋ ਜਿਹਾ ਮਿਲਿਆ ਹੁੰਦਾ ਵਾ। ਤੇ ਇੱਕ ਇਹਦੇ ਵਿੱਚ ਚੰਗੀ ਗੱਲ ਵੀ ਇਹ ਆ ਵੀ ਜਿਹੜੀ ਸਾਡੀ ਆਡੀਅੰਸ ਆ ਉਹ ਆਪਣੇ ਆਪ ਨਾਲ ਇੰਗੇਜ ਕਰਦੀ ਆ ਵੀਡੀਓ ਨੂੰ, ਉਹ ਜੋੜਦੇ ਨੇ ਆਪਣੇ ਆਪ ਦੇ ਨਾਲ, ਤੇ ਹੋ ਸਕਦਾ ਇਸੇ ਕਰਕੇ ਉਹ ਭਾਵਨਾਵਾਂ ਦੇ ਵਿੱਚ ਆ ਕੇ ਤੇ ਕੁਝ ਗਲਤ ਕਮੈਂਟ ਕਰ ਦਿੰਦੇ ਆ।
ਪਰ ਮੈਨੂੰ ਲੱਗਦਾ ਜਿੰਨਾ ਮਤਲਬ ਪੋਜ਼ਿਟਿਵ ਕਰਨ ਨਾਲੋਂ ਹਨਾ ਨੈਗੇਟਿਵ ਕਰਨਾ ਪੈਂਦਾ ਰੋਲ, ਉੱਤੇ ਜ਼ਿਆਦਾ ਐਫਰਟਸ ਲੱਗਦੇ ਆ।
ਹਾਂ, ਪੋਜ਼ਿਟਿਵ ਰੋਲ ਨਾਲੋਂ ਨੈਗੇਟਿਵ ਰੋਲ ਹਮੇਸ਼ਾ ਔਖਾ ਹੁੰਦਾ, ਕਿਉਂਕਿ ਉਹਦੇ ਵਿੱਚ ਗੱਲਾਂ ਜਿਹੜੀਆਂ ਉਹ ਵਿਹਾਰੀਆਂ ਨਹੀਂ ਹੁੰਦੀਆਂ ਆਮ ਤੌਰ ਤੇ।
ਹਾਂ, ਅਸਲ ਸਾਡੀ ਟੀਮ 'ਚ ਸਾਰੇ ਹੀ ਹਨਾ ਹੈ ਨਹੀਂ ਆ ਇਦਾਂ ਦਾ ਕੋਈ ਵੀ ਹੈ।
ਤੇ ਇਹ ਆ ਵੀ ਚਲੋ ਵਧੀਆ, ਬਟ ਫਿਰ ਵੀ ਜਦੋਂ ਕੋਈ ਕਿਸੇ ਨੂੰ ਨੈਗੇਟਿਵ ਕਮੈਂਟ ਕਰਨਾ ਜਾਂ ਕੁਝ ਵੀ ਕਰਨਾ, ਤੇ ਜਿਹੜੀ ਸਾਡੀ ਮਰਿਆਦਾ ਵਾ, ਜਿਹੜੀ ਸਾਡੀ ਬੋਲੀ ਆ, ਉਹ ਵਧੀਆ ਹੋਵੇ।
ਹਾਂ
ਤੇ ਕੋਈ ਅਗਰ ਤੁਹਾਡਾ ਕਮੈਂਟ ਹੁਣ ਮੰਨ ਲਓ ਕੋਈ ਮੇਰੇ ਨਾਂ ਤੋਂ ਕੋਈ ਕਮੈਂਟ ਜਾਣਾ ਵਾ ਤੇ ਕੋਈ ਵੇਖੇਗਾ ਤੇ ਕਿਸੇ ਨੂੰ ਇਹ ਨਾ ਲੱਗੇ ਕਿ ਕੀ ਬੋਲੀ ਜਾਣ ਡਿਆ ਇਹ।
ਹਾਂ,
ਤੇ ਬਸ ਇਹੋ ਚੀਜ਼ ਦਾ ਧਿਆਨ ਰੱਖਣਾ ਤੁਸੀਂ ਸਾਰਿਆਂ ਨੇ ਆਡੀਅੰਸ ਹੋਣ ਦੇ ਨਾਤੇ, ਤੇ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਵਾਸਤੇ ਵਧੀਆ ਜੀ ਵੀਡੀਓ ਲੈ ਕੇ ਅੱਗੇ ਤੁਹਾਨੂੰ ਮਿਲੀਏ। ਤੇ ਠੀਕ ਹੈ ਜੀ, ਫਿਰ ਉਦੋਂ ਤੱਕ ਵਾਸਤੇ
ਛੇਤੀ ਮਿਲਦੇ ਆ। ਸਾਰੇ ਜਣੇ ਵਿਹਲੇ ਹੋ ਜਾਓ ਹੁਣ ਤੇ ਦਿਨ ਵੀ ਵੱਡੇ ਆ ਗਏ ਆ ਵੀਡੀਓ ਵੇਖਣ ਵਾਸਤੇ।
ਤੇ ਵੀਡੀਓ, ਹਾਂ ਸੱਚ ਇੱਕ ਚੀਜ਼ ਜ਼ਰੂਰੀ, ਸਭ ਤੋਂ ਵ- ਜਿਹੜੀ ਜ਼ਰੂਰੀ ਗੱਲ ਕਰਨੀ ਆ ਕਿ ਵੀਡੀਓ ਜਿਹੜੀ ਆ ਉਹ ਦੁਪਹਿਰੀ ਇੱਕ ਵਜੇ ਅਪਲੋਡ ਹੋਇਆ ਕਰੇਗੀ।
ਹਾਂ,
ਸਾਰੇ ਜਣਿਆਂ ਨੇ ਇੱਕ ਵਜੇ ਹੀ ਮਤਲਬ ਉਡੀਕ ਕਰਨੀ ਹੈ ਵੀਡੀਓ ਦੀ। ਤੇ ਬਸ ਠੀਕ ਆ, ਇੰਨੀਆਂ ਗੱਲਾਂ ਦੇ ਨਾਲ ਹੀ ਸਤਿ ਸ਼੍ਰੀ ਅਕਾਲ ਜੀ, ਤੇ ਆਪਣਾ ਖਿਆਲ ਰੱਖੋ, ਆਪਣੇ ਪਰਿਵਾਰ ਦਾ ਖਿਆਲ ਰੱਖੋ, ਤੇ ਮਿਲਦੇ ਤੁਹਾਨੂੰ ਅਗਲੀ ਵੀਡੀਓ 'ਚ।
ਸਤਿ ਸ਼੍ਰੀ ਅਕਾਲ ਜੀ।